ਜਾ ਸਰਕਾਰ ਜਰਦਾਬਾ ਜਾ ਸਰਕਾਰ ਜਰਦਾਬਾ ਸਾਧਾਰਨ ਮੁਤਾਬਕ ਜਾ ਸਰਕਾਰ ਹਾਨੀ ਸਰ ਆਪਣਾ ਨਾਮ ਦੱਸ ਕੇ ਕੀ ਕਹਣਾ ਚਾਹੁੰਦੇ ਤੁਸੀਂ ਮਿੰਟਾਂ ਤੱਕ ਸਸੀ ਗਾ ਭਾਜੀ ਮੈਂ ਕਰਮਜੀਤ ਸਿੰਘ ਸ਼ਹੀਦ ਉਹਦਨ ਸਿੰਘ ਨਗਰ ਦਾ ਵਾਸੀ ਆਂ ਅਸੀਂ ਭਾਜੀ ਪਾਣੀ ਤੋਂ ਇਨੇ ਕ ਜਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੋਈ ਨਾ ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵਾਲੇ ਮੁੱਲ ਲੈ ਰਹੇ ਆ ਤੇ ਨਹਾਣ ਤੋਂ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਆ ਅਸੀਂ ਇਨੇ ਖੁਸ਼ ਹੋ ਗਏ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ ਪਰ ਮਸਲੇ ਹਾਲ ਕੀ ਕਰਨੇ ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮ.ਐਲ.ਏ ਕੌਂਸਲਰ ਸਾਰਿਆਂ ਨੂੰ ਗਏ ਆ ਉਹ ਆਏ ਵੀ ਆ ਬਸ ਲਾਰਾ ਲਾ ਕੇ ਚਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ ਮਸਲਾ ਹੱਲ ਹੋ ਜਾਏਗਾ ਪਰ ਮਸਲਾ ਕੋਈ ਹੱਲ ਨਹੀਂ ਹੋਇਆ ਤੁਸੀਂ ਅੱਜ ਦੀ ਡੇਟ ਚ ਆ ਵੇਖੋ ਬਾਲਟੀ ਹੱਥ 'ਚ ਜੇ ਬੱਚੇ ਸਾਡੇ ਨਹਾਣ ਤੋਂ ਬਗੈਰ ਸਕੂਲੇ ਗਏ ਜੇ ਪਾਣੀ ਦੀ ਇੱਕ ਛੇੜ ਨਹੀਂ ਭਾਵੇਂ ਟੈਂਕੀ ਚੈੱਕ ਕਰ ਲਓ ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ ਅੱਧਾ-ਅੱਧਾ ਘੰਟਾ ਖਾਲੀ ਮੋਟਰ ਚੱਲਦੀ ਐ ਪਰ ਪਾਣੀ ਨਹੀਂ ਆ ਰਿਹਾ। ਉਹ ਦੂਸਰੇ ਨੰਬਰ ਤੇ ਇਹ ਆ ਜਿਹੜੀਆਂ ਇਹ ਕੂੜੇ ਵਾਲੀਆਂ ਗੱਡੀਆਂ ਲੱਗੀਆਂ ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗ੍ਰਾਹੀ ਕਰਨ ਆਉਂਦੇ ਉਹ ਬਦਮਾਸ਼ ਹੈਗੇ ਨੇ। ਪੂਰੀ ਬਦਮਾਸ਼ੀ ਕਰਦੇ ਨੇ ਕੂੜਾ ਲੈ ਗੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ। ਇਹਨਾਂ ਨੇ ਬਦਮਾਸ਼ ਭਾਲੇ ਹੋਏ ਨੇ। ਕਿੰਨੇ ਸਾਲ ਤੋਂ ਇਹ ਸਮੱਸਿਆ ਆ ਰਹੀ ਐ? ਭਾਈ ਇਹ 2.5 ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਂਦਾ ਸੀ। ਇਹ ਇਹਨਾਂ ਨੇ ਪੈਪਾ ਬੁੱਟੀਆਂ ਨੇ 2 ਢਾਈ ਸਾਲ ਪਹਿਲਾਂ ਇਹਨਾਂ ਨੇ ਪੈਪਾ ਬੁੱਟੀਆਂ ਨੇ ਅਸੀਂ ਪੈਪਾ ਬੁੱਟਾਂ ਨਹੀਂ ਦਿੱਤੀਆਂ ਪਰ ਉਹਦੇ باوجود ਵੀ ਇਹਨਾਂ ਧੱਕੇ ਛਾਈ ਦੇ ਨਾਲ ਪੈਪਾ ਬੁੱਟੀਆਂ ਨੇ ਪੈਪਾ ਬੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪਿਛਲੀਆਂ ਪੁਰਾਣੀਆਂ ਪੈਪਾਂ ਨਹੀਂ ਥੱਲੇ ਹੋ ਚੁੱਕੀਆਂ ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਉਹ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨਹੀਂਆਂ ਨੇ ਉਹ ਪਾਣੀ ਚੜਦਾ ਨਹੀਂ ਪਿਆ ਤੁਸੀਂ ਅੱਧਾ-ਅੱਧਾ ਘੰਟਾ ਮੋਟਰ ਚਲਾ ਲਓ ਤੁਹਾਡੇ ਪਾਣੀ ਨਹੀਂ ਆਏਗਾ ਇਹਦੇ ਬਾਰੇ ਤੁਸੀਂ ਸਮੱਸਿਆ ਦੇ ਹਾਲਤ ਕੋਈ ਸਰਕਾਰੀ ਅਧਿਕਾਰੀ ਨੂੰ ਮਿਲੀ ਹੈ ਭਾਜੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਜਈ ਹੈ ਜਿਹੜੇ ਇੱਥੋਂ ਦਾ ਕਾਉਂਸਲਰ ਮੇਨ ਸਾਡੇ ਇੱਥੋਂ ਦੇ ਉਹਨਾਂ ਨੂੰ ਫੋਨ ਕਰ ਕਰ ਉਹਨਾਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਫਿਰ ਜਿਹੜੇ ਐਮਐਲਏ ਜਿਹੜੇ ਜਿੰਨੇ ਵੀ ਤੁਹਾਡੇ ਝਾੜੂ ਦੇ ਹੈਗੇ ਨੇ ਅਸੀਂ ਸਾਰਿਆਂ ਦੇ ਤਰਲੇ ਮਾਰੇ ਆ ਪਰ ਸਾਡੀ ਕਿਸੇ ਨੇ ਨੀ ਜੇ ਸੁਣੀ ਹੁਣ ਬੇਨਤੀ ਸਾਡੀ ਇਹ ਆ ਕਿ ਵੋਟਾਂ ਫੇਰ ਆ ਗਈਆਂ ਹੁਣ ਸਾਰਿਆਂ ਨੇ ਆਪਣੇ ਰੰਗ ਰੂਪ ਖਾਣੇ ਆ ਸਾਡੇ ਗਲੀ ਦੇ ਵਿੱਚ ਉਹ ਸ਼ਖਸ ਆਵੇ ਉਹ ਪਾਰਟੀ ਆਵੇ ਜਿੰਨੇ ਸਾਡੇ ਪਾਣੀ ਦਾ ਮਸਲਾ ਹੱਲ ਕਰਨਾ ਝਾੜੂ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਉਹਨਾਂ ਨੇ ਸਾਨੂੰ 2.5 ਸਾਲ ਹੋ ਗਏ ਨੇ ਖਰਾਬ ਕਰਦੇ ਪਏ ਨੇ ਲਾਰੇ ਲਾਲ ਆ ਕੇ ਲਾਲ ਆ ਕੇ ਸਾਨੂੰ ਅੱਥੋਂ ਤੱਕ ਪਹੁੰਚਾ ਤੱਕ ਅੱਜ ਇੰਨੀ ਗਰਮੀ ਹੈ ਤੁਸੀਂ ਵੇਖੋ ਕਿ ਨਾ ਪਾਣੀ ਨਾ ਪਾਣੀ ਪੀਣ ਜੋਗਾ ਨਾ ਨਾ ਜੋਗਾ ਕਿੱਥੇ ਜਾਈਏ ਅਸੀਂ ਇਹਨਾਂ ਕੌਂਸਲਰ ਨਾਲ ਕਰਾ ਜਾ ਕੇ ਨਹੀਏ ਦੱਸੋ ਮੈਨੂੰ ਕੀ ਕਰੀਏ ਹਾਰ ਕੇ ਕੀ ਕੀਤਾ ਹਾਰ ਕੇ ਕੀ ਕੀਤਾ ਅਸੀਂ ਆਪਣਾ ਬੰਡੋਰੀ ਸਾਹਿਬ ਨੂੰ ਸੱਦਿਆ ਵਾ ਇਹਨਾਂ ਨੂੰ ਦੱਸਿਆ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਆਂ ਬਾਕੀ ਇਹਨਾਂ ਅੱਗੇ ਵੀ ਬੇਨਤੀ ਆ ਕਿ ਅਸੀਂ ਸਿਰਫ ਇਕੱਠੇ ਹੋਏ ਆ ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ ਨਹੀਂ ਤੇ ਸਾਡੀ ਸਪੋਰਟ ਕਿਸੇ ਨੂੰ ਨਹੀਂ ਜੀ ਹੈਗੀ ਅਸੀਂ ਵੋਟਾਂ ਵਾਲੇ ਦੇ ਜਾ ਕੇ ਨੋਟਾ ਦਾ ਬਟਨ ਦਬਾ ਦੇਣਾ ਜੇ ਵੀ ਅਸੀਂ ਸਾਰਿਆਂ ਤੋਂ ਪਰੇਸ਼ਾਨ ਆ ਜੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ ਤੇ ਅਸੀਂ ਸਰਕਾਰਾਂ ਕੀ ਕਰਦੀਆਂ ਆ मेरा नाम शालू है मैं श्रीदम सिंह रहती हूँ हाँ इधर पानी की बड़ी समस्या है पानी की हाल निकाली है कुछ भी पानी बिल्कुल भी नहीं आ रहा है हमारे घर तो बच्चे हमारे बिना नहाए धोए गए हैं तो आके उनको क्या करेंगे बताओ ना खाना बनाया है ना पानी या ऐसे थोड़ी खाना बाहर से ले आएंगे पानी थोड़ी बार बार से लेके आ जाएंगे कुछ हल करें पानी का प्लीज यही रिक्वेस्ट है मेरी क्या पानी से भर के ला रहे हैं पानी गली में से कभी पिछली गली से भर रहे हैं जिसके घर से उनके घर से भर रहे हैं, हैं।, तो हैं है। झाड़ू वाले ने कुछ समस्या हल करी नहीं वोट ले लेके चल जाते हैं बस अब वोट लेना जानते तो फिर पानी भी तो कम से कम समस्या भी तो हल करे लोगों की बस ये मैं यही कहना चाहती हूँ प्लीज रिक्वेस्ट है हमारी कि हमारे घर पानी पहुँचना चाहिए जगह जगह जहाँ जाओ पानी की कमी है ਸਤੇਰੇ ਇਲਾਕੇ ਦੇ ਰਹਿੰਦੇ ਕੀ ਸਮੱਸਿਆ ਹੈ ਨਿਊ ਸੀਖ ਵਿਸ਼ਨ ਨਗਰ ਠੀਕ ਹੈ ਜੀ ਕੀ ਸਮੱਸਿਆ ਹੈ ਆਪਣੇ ਬਾਬੇ ਆਪਣਾ ਯਾਦ ਕਰਦਾ ਪੰਜ ਨੰਬਰ ਗਲੀ 6 ਨੰਬਰ ਗਲੀ ਸਾਡੀ ਹਾਂ ਜੀ 302 ਨੰਬਰ ਮਕਾਨ ਮੇਰਾ ਹਾਂ ਜੀ ਕੀ ਸਮੱਸਿਆ ਹੈ ਤੁਹਾਨੂੰ ਸਮੱਸਿਆ ਪਾਣੀ ਦੀ ਆ ਨਾ ਕੋ ਪਾਣੀ ਨਹੀਂ ਆਉਂਦਾ ਕੂੜੇ ਵਾਲੇ ਵੀ ਨਹੀਂ ਆਉਂਦੇ ਕੂੜੇ ਵਾਲੇ ਵੀ ਨਹੀਂ ਆਉਂਦੇ ਨਾ ਕੂੜੇ ਵਾਲੇ ਆਉਂਦੇ ਨਾ ਆਉਂਦੇ ਆ ਸੀਵਰ ਦਾ ਪਾਣੀ ਪਾਣੀ ਇਹ ਬਿਜਾਰੋਂ ਲੋਕਾਂ ਦੇ ਘਰਾਂ ਤੋਂ ਲਿਆਣ ਲਿਆਣ ਕੇ ਪੀਣੇ ਆ ਤੇ ਆਪਣਾ ਪਾਣੀ ਤੁਸੀਂ ਚੈੱਕ ਕਰੋ ਕੌਲੇ ਪਪਾ ਦਾ ਗੱਦਾ ਪਾ ਸਮਰਸੀ ਵਾਲ ਪੰਪ ਦਾ ਪਾਣੀ ਪੀਣ ਵਾਲਾ ਤੁਸੀਂ ਆਪ ਸਿਆਣੇ ਜੀ ਅਸਮਸਿਆ ਕਿੰਨੇ ਸਮੇਂ ਤੋਂ ਤੁਹਾਨੂੰ ਆ ਰਹੀ ਹੈ ਉਹ ਵੀ 2-2.5 ਸਾਲ ਹੋ ਗਏ ਇਹ ਜਨੂੰ ਦਾ ਸੀਵਰ ਪਿਆ ਉਦੋਂ ਦੇ ਨਹੀਂ ਹੁੰਦਾ ਇਹਦੇ ਬਾਰੇ ਕੋਈ ਅਧਿਕਾਰੀ ਨੂੰ ਮਿਲੇ ਕੋਈ ਐਮਐਲਏ ਹਾਂ ਐਂ ਹੀ ਗਏ ਆ ਉੱਥੇ ਆਪਣੇ ਦਫ਼ਤਰ ਉਹ ਕੋਈ ਗੱਲ ਨਹੀਂ ਆ ਬਣ ਕਰ ਦਾਂਗੇ ਕਰ ਦਾਂਗੇ ਜੇ ਕਰਾਂਗੇ ਉਹ ਕਰਾਂਗੇ ਕੋਈ ਵੀ ਨਹੀਂ ਬੜਿਆ ਇੱਥੇ ਅਸੀਂ ਇਕੱਠੇ ਹੋ ਕੇ ਗਏ ਆ ਵੀ ਆ ਨਾ ਹੀ ਆ ਪਾਣੀ ਪਾਣੀ ਤਕੀ ਮੰਗ ਕਰਦੇ ਸਰਕਾਰਾਂ ਤੋਂ ਮੰਗੂ ਨਹੀਂ ਸਰਕਾਰ ਨੂੰ ਕੀ ਕਰੀਏ ਤੁਹਾਨੂੰ ਦੱਸਣ ਤੇ ਰਹੇ ਆ ਕਿ ਪਾਣੀ ਸਾਡਾ ਆਵੇ ਤੇ ਸਾਡੀ ਮੰਗ ਤੇ ਪਾਣੀ ਦੀ ਆ ਸਰਕਾਰੀ ਪਹਿਲਾਂ ਚਾਹੀਦਾ ਪਾਣੀ ਲਾਈਆਂ ਨੇ ਤੇ ਸਾਨੂੰ ਆਣ ਕੇ ਤੰਗ ਕਰਨਾਉਂਦੇ ਆ ਸਾਨੂੰ